ਸਵੇਰੇ ਸਾਡੇ MC ਸਾਹਿਬ mandir ਤੋਂ ਵਾਪਸ ਜਾ ਰਿਹਾ ਸੀ, ਸ਼ੀਤਲਾ ਮਾਤਾ mandir ਤੋਂ, ਤੇ ਉਹ ਦੋ ਜਾਣੇ ਤਕਰੀਬਨ ਜਦੋਂ ਇਹ ਗਲੀ ਆਪਣੇ ਪਹੁੰਚ ਗਏ, ਸੌ ਕੁ ਮੀਟਰ ਘਰ ਰਹਿ ਗਿਆ ਤੇ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ। ਦੋਨਾਂ ਜਣਿਆਂ ਨੇ ਸਿਰ 'ਚ ਵਾਰ ਕੀਤਾ, ਮੇਰੇ ਖਿਆਲ ਕੋਈ ਹਥਿਆਰ ਮਾਰਿਆ, ਡਾਟ ਵਗੈਰਾ, ਉਹਦੇ ਨਾਲ ਸਿਰ ਵੀ ਪਾਟ ਗਿਆ ਹੈ ਨਾ। ਬਾਕੀ ਪ੍ਰਧਾਨ ਜੀ ਨੇ ਦੱਸਿਆ ਹੀ ਆ ਵੀ ਇਹਨਾਂ ਦਾ ਟੋਪਸ ਤੇ ਰਿੰਗ ਉਹ ਲੈ ਗਿਆ। ਉਹਦੀ ਇੰਨੀ ਕੀਮਤ ਨਹੀਂ ਹੈਗੀ ਜਿੰਨੀ ਜੀ ਦੀ ਕੀਮਤ ਹੁੰਦੀ ਆ। ਇਹਨਾਂ ਦਾ ਸਿਰ ਉਹਨਾਂ ਨੇ ਪਾੜ ਦਿੱਤਾ, ਖੁਦਾ ਨਾ ਖਾਸਤਾ ਸੱਟ ਜ਼ਿਆਦਾ ਲੱਗ ਜਾਂਦੀ ਤੇ ਅਸੀਂ ਕਿੱਥੇ ਜਾਣਾ ਸੀ। ਪ੍ਰਸ਼ਾਸਨ ਅੱਗੇ ਬੇਨਤੀ ਆ, ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹਦਾ ਬਣਦਾ ਇਨਸਾਫ ਜੋ ਕੀਤਾ ਜਾਵੇ। ਧੰਨਵਾਦ।
ਅਸੀਂ ਸੀਤਲਾ ਮਾਤਾ ਤੋਂ ਵਾਪਸ ਆ ਰਹੇ ਸੀਗੇ, ਉਹ ਦੋ ਬੰਦੇ ਆਏ, ਮੇਰੇ ਅੱਗੇ ਆ ਕੇ ਖੜਾ ਹੋ ਗਿਆ। ਮੈਨੂੰ ਕਹਿੰਦਾ, ਆਂਟੀ ਜੀ, ਆਂਟੀ ਜੀ। ਮੈਂ ਕਿਹਾ, ਕੀ ਗੱਲ ਆ? ਮੇਰੇ ਦੋ ਦੇ ਸਿਰ 'ਚ ਉਹਨੇ ਏਦਾਂ ਧੱਫਾ ਮਾਰਿਆ, ਫੇਰ ਫੇਰ ਮੁੜ ਫੇਰ ਲੰਮੀ ਪਈ ਦੇ, ਫੇਰ ਪਤਾ ਨਹੀਂ ਕੀ ਕੁਛ ਮਾਰਿਆ ਉਹਨੇ ਮੇਰੇ।
ਤੇ ਕੀ ਲੈ ਕੇ ਤੁਹਾਡੇ ਕੋਲ ਗਏ ਇੱਥੇ?
ਮੇਰਾ ਟੋਪਸ ਲੈ ਗਿਆ ਲਾ ਕੇ। ਇੱਕ ਮੁੰਦੀ ਵੀ ਸੀਗੀ, ਇੱਕ ਮੁੰਦੀ ਵੀ ਸੀਗੀ, ਮੈਨੂੰ ਹੁਣ ਯਾਦ ਆਇਆ।
ਮੁੰਦੀ ਵੀ ਲੈ ਗਏ, ਇੱਕ ਰਿੰਗ ਲੈ ਗਏ।
ਰੂਟੀਨ ਦੀ ਤਰ੍ਹਾਂ ਇਹੋ mandir ਜਾਂਦੇ ਜਿੱਦਾਂ ਤੇ ਵਾਪਸ ਆ ਰਹੇ ਸੀਗੇ, ਵੱਡੀ ਭਾਬੀ ਤਾਂ ਇਹੋ ਮੇਰੀ ਵਾਈਫ ਹੈ, ਤੇ ਦੋ ਜਣੇ ਇਹਨਾਂ ਦਾ ਪਿੱਛਾ ਕਰਦੇ ਗਲੀ ਦੇ ਵਿੱਚ ਹੀ ਆ ਕੇ ਇਹਨਾਂ ਨੂੰ ਘੇਰ ਲਿਆ ਆ। ਘੇਰ ਕੇ ਇਹਦੇ ਸਿਰ ਦੇ ਵਿੱਚ ਕੋਈ ਤਿੱਖੀ ਚੀਜ਼ ਮਾਰੀ ਆ, ਜਿਹਦੇ ਨਾਲ ਇੱਥੇ ਕਾਫੀ ਐਡਾ ਸਾਰਾ ਟੱਕ ਜਿਹੜਾ ਲੱਗਾ, ਇੰਨਾ ਡੂੰਘਾ ਆ ਉਹ, ਤੇ ਇਹ ਡਿੱਗ ਗਈ ਆ। ਇਹਦੀ ਇੱਕ ਮੁੰਦੀ ਲਾਈ ਆ ਤੇ ਇੱਕ ਟੋਪਸ ਲਾਏ ਆ, ਲਾ ਕੇ ਤੇ ਉਹ ਦੌੜ ਗਏ ਆ। ਤੇ ਅਸੀਂ ਤਾਂ ਇਹੋ ਹੀ ਸਾਰਿਆਂ ਨੂੰ ਸਰਕਾਰ ਅੱਗੇ ਵੀ ਫਰਿਆਦ ਕਰਦੇ ਆ ਕਿ ਭਾਈ ਇਦਾਂ ਦੇ ਜਿਹੜੇ ਆ ਚੋਰੀਆਂ ਚੱਕੇ ਜਿਹੜੇ ਚੋਰ ਫਿਰਦੇ ਆ, ਨਸ਼ੇੜੀ ਫਿਰਦੇ ਆ, ਤੇ ਜੇ ਇਹਨਾਂ ਤੇ ਚੰਗੀ ਤਰ੍ਹਾਂ ਨੱਥ ਨਾ ਪਾਈ ਤੇ ਮੈਨੂੰ ਲੱਗਦਾ ਵੀ ਘਰਾਂ 'ਚ ਆ ਕੇ ਵੀ ਲੁੱਟ-ਲੁੱਟ ਕੇ ਜਾਣਗੇ। ਅੱਗੇ ਬਾਜ਼ਾਰ ਦੇ ਵਿੱਚ ਵੀ ਇਦਾਂ ਦਾ ਕੰਮ ਹੋਇਆ ਸੀ, ਉਹ ਲੇਡੀ ਨੂੰ ਘਰ ਦੇ ਵਿੱਚੋਂ ਲੈ ਗਏ ਸੀ ਤਾਂ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ। ਤੇ ਜੇ ਇਹ ਬੰਦੇ ਇਹ ਨਹੀਂ ਫੜਨਗੇ ਤੇ ਸ- ਅਸੀਂ ਗਾਂਹ ਦੀ ਕਾਰਵਾਈ ਕੀ ਕਰਾਂਗੇ? ਅਸੀਂ ਸਾਰੇ ਕਾਉਂਸਲਰ ਆ, ਮੇਰੀ ਵਾਈਫ ਵੀ ਕਾਉਂਸਲਰ ਆ, ਮੈਂ ਵੀ ਤਿੰਨ ਵਾਰੀ ਕਾਉਂਸਲਰ ਰਹਿ ਚੁੱਕਾ, ਤੇ ਸਾਰੇ ਅਸੀਂ ਇਕੱਠੇ ਹੋ ਕੇ ਤਾਂ ਫਿਰ ਅਸੀਂ ਇਹੋ ਜੋ ਵੀ ਸਾਨੂੰ ਕਰਨਾ ਪਿਆ ਤੇ ਅਸੀਂ ਉਹ ਕਰਾਂਗੇ। ਨਹੀਂ ਤਾਂ ਇਹ ਬੰਦੇ ਜਿਹੜੇ ਆ, ਅਸੀਂ ਕਹਿੰਦੇ ਆ ਵੀ ਕੈਮਰੇ ਲੱਗੇ ਆ, ਕੈਮਰਿਆਂ ਦੇ ਵਿੱਚੋਂ ਅੱਜ ਬੰਦੇ ਇਹ ਸਾਨੂੰ ਹਾਜ਼ਰ ਚਾਹੀਦੇ ਆ। ਜੇ ਇਹਦੀ ਜਾਨ ਚੱਲ ਜਾਂਦੀ ਤੇ ਸਾਡੇ ਪੱਲੇ ਤਾਂ ਕੁਝ ਵੀ ਨਹੀਂ ਸੀਗਾ ਰਹਿ ਗਿਆ ਹੋਇਆ। ਤੇ ਅਸੀਂ ਇਹੋ ਹੀ ਕਹਿੰਦੇ ਆ ਵੀ ਸ਼ਾਮ ਤੱਕ ਪੁਲਿਸ ਅੱਗੇ ਵੀ ਇਹੋ ਹੀ ਫਰਿਆਦ ਕਰਦੇ ਆ ਤੇ ਸਰਕਾਰ ਅੱਗੇ ਵੀ ਆ, ਸ਼ਾਮ ਤੱਕ ਸਾਡੇ ਬੰਦੇ ਫੜ ਹੋਣੇ ਚਾਹੀਦੇ ਆ। ਧੰਨਵਾਦ।